ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਸਾਂ ਵਿਦੇਸਾਂ ਵਿੱਚ ਵਸਦੇ ਸਾਰੇ punjabi ਵੀਰ ਭੈਣ ਭਰਾਵਾਂ ਦਾ R.E.D family channel ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਆਓ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਵਧੀਆ ਰਿਸ਼ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਰਿਸ਼ਤੇ ਦੀ ਐਡ ਪਾਉਣ ਲਈ ਨਾਮ, ਉਮਰ, ਜਾਤ, ਗੋਤ, ਕੱਦ, ਕੰਮ, ਪ੍ਰਾਪਰਟੀ, ਭੈਣ ਭਰਾ, ਮੰਗ, ਪੜ੍ਹਾਈ, ਪਤਾ, ਏਰੀਆ, ਐਡ ਲਗਵਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ, ਨਾਲ ਆਪਣਾ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ। ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ। ਐਡ ਕੁਝ ਦਿਨ ਬਾਅਦ ਵਾਰ-ਵਾਰ ਲਗਾਈ ਜਾਂਦੀ ਹੈ। ਸਾਰੇ R.E.D family channel ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਵੇਖ ਕੇ ਕਰਨਾ ਹੈ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰੋ ਜੀ। ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਨਾਮ ਸੁਖਮਨੀ ਸਿੰਘ ਵੜਿੰਗ, ਜਨਮ 13 ਅਪ੍ਰੈਲ 1963, ਕੱਦ 5 ਫੁੱਟ 9 ਇੰਚ, ਕਾਸਟ ਸਿੱਖ, ਕੰਮ ਫੋਰਮੈਨ ਨੇ KG international company 'ਚ। ਇਹਨਾਂ ਦੇ ਦੋ ਬੱਚੇ ਨੇ, ਬੱਚੇ ਮੈਰਿਡ ਨੇ, ਕੈਨੇਡਾ ਵਿੱਚ ਸੈਟਲ ਨੇ, ਜ਼ਿਲ੍ਹਾ ਜਲੰਧਰ। ਇਹਨਾਂ ਦੀ ਵਾਈਫ ਦੀ ਡੈਥ 2 ਸਾਲ ਪਹਿਲਾਂ ਹੋ ਚੁੱਕੀ ਹੈ। ਸੈਲਰੀ 75,000 ਪਰ ਮੰਥ ਹੈ। ਮੰਗ ਇਹਨਾਂ ਨੂੰ 50-52 ਸਾਲ ਦੀ ਘਰੇਲੂ ਔਰਤ ਘਰ ਸੰਭਾਲਣ ਵਾਲੀ ਚਾਹੀਦੀ ਹੈ। ਲੜਕੀ ਭਾਵੇਂ ਵਿਧਵਾ ਹੋਵੇ ਜਾਂ ਤਲਾਕਸ਼ੁਦਾ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ। ਲੜਕੀ ਦੀ ਕਾਸਟ ਜੱਟ ਸਿੱਖ, ਪੰਡਤ ਆਦਿ ਹੋਵੇ। ਇਹਨਾਂ ਨੂੰ ਲੁਧਿਆਣੇ ਨਾਲ ਲੱਗਦੇ ਏਰੀਏ ਵਾਲੇ ਹੀ, ਇਲਾਕੇ ਵਾਲੇ ਹੀ ਸੰਪਰਕ ਕਰਨ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਅੰਮ੍ਰਿਤਧਾਰੀ ਲੜਕਾ, ਜਨਮ 1991, ਕੱਦ 5 ਫੁੱਟ 6 ਇੰਚ, ਪੜ੍ਹਾਈ BA, MA, M, caste Ramgarhia, ਪਤਾ ਸਮਾਣਾ, ਪਟਿਆਲਾ, ਜੌਬ ਪ੍ਰਾਈਵੇਟ ਜੌਬ ਕਰਦਾ ਹੈ। ਲੜਕਾ ਪਰਿਵਾਰ ਵਿੱਚ ਕਾਰਪੈਂਟਰ ਦਾ ਕੰਮ ਕਰਦੇ ਨੇ, ਮਾਤਾ ਐਕਸਪਾਇਰਡ ਨੇ, ਦੋ ਭੈਣਾਂ ਮੈਰਿਡ ਨੇ ਤੇ ਇੱਕ ਵੱਡਾ ਭਰਾ ਮੈਰਿਡ ਹੈ। ਭਰਾ ਦੀ ਜੌਬ ਕੀਰਤਨੀਆ ਜਥਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਅੰਮ੍ਰਿਤਧਾਰੀ ਲੜਕੀ ਚਾਹੀਦੀ ਹੈ। ਲੜਕੀ ਦੀ ਕਾਸਟ ਰਾਮਗੜ੍ਹੀਆ ਹੀ ਹੋਵੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ ਲੁਬਾਣਾ ਸਿੱਖ, ਅੰਮ੍ਰਿਤਧਾਰੀ ਲੜਕਾ ਹੈ ਜੀ, ਪਤਾ ਗੁਰਦਾਸਪੁਰ, ਪੰਜਾਬ, ਜਨਮ 8/11/1994, ਪੜ੍ਹਾਈ ਬੀ ਫਾਰਮੇਸੀ ਜਲੰਧਰ ਸਿਟੀ ਕਾਲਜ ਤੋਂ। ਲੜਕਾ ਕੈਨੇਡਾ PR ਹੈ, ਕੈਨੇਡਾ ਵਿੱਚ ਆਪਣਾ ਘਰ ਹੈ, ਜੌਬ NCR company ਵਿੱਚ ਕਸਟਮਰ ਇੰਜੀਨੀਅਰਿੰਗ ਨੇ।
ਪਰਿਵਾਰ ਵਿੱਚ ਪਿਤਾ ਆਰਮੀ ਚੋਂ ਰਿਟਾਇਰਡ ਨੇ, ਮਾਤਾ ਹਾਊਸਵਾਈਫ ਨੇ। ਇੱਕ ਭੈਣ ਤੇ ਇੱਕ ਭਰਾ ਮੈਰਿਡ ਨੇ। ਸਾਰੀ ਫੈਮਿਲੀ ਕੈਨੇਡਾ ਵਿੱਚ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਅੰਮ੍ਰਿਤਧਾਰੀ ਲੜਕੀ ਚਾਹੀਦੀ ਹੈ। ਲੜਕੀ ਦੀ ਪੜ੍ਹਾਈ ਗ੍ਰੈਜੂਏਟਡ ਹੋਵੇ। ਲੜਕੀ ਭਾਵੇਂ ਇੰਡੀਆ ਤੋਂ ਹੋਵੇ, ਭਾਵੇਂ ਕੈਨੇਡਾ ਤੋਂ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਅਮਨਿੰਦਰਜੀਤ ਸਿੰਘ ਨਾਗਰਾ, ਜਨਮ 13/3/1999, ਕਾਸਟ ਜੱਟ ਸਿੱਖ, ਕੱਦ 5 ਫੁੱਟ 9 ਇੰਚ, ਗੋਤ ਨਾਗਰਾ, ਪੜ੍ਹਾਈ ਬੀਕਾਮ, ਐਮਕਾਮ। ਇਹਨਾਂ ਦਾ ਇੱਕ ਛੋਟਾ ਭਰਾ ਹੈ ਜੀ, ਭੈਣ ਕੋਈ ਨਹੀਂ। ਕੰਮ business of wear house, income 8 lakh per month. ਪਿਤਾ ਬਿਜ਼ਨਸਮੈਨ ਐਂਡ ਫਾਰਮਰ ਨੇ, ਮਾਤਾ ਗਵਰਨਮੈਂਟ ਟੀਚਰ ਨੇ। ਪਤਾ ਪਾਉਂਟਾ ਸਾਹਿਬ, ਜ਼ਮੀਨ 2.5 ਕਿੱਲੇ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਵੈਲ ਐਜੂਕੇਟਡ ਲੜਕੀ ਚਾਹੀਦੀ ਹੈ। ਲੜਕੀ ਦੀ ਕਾਸਟ ਜੱਟ ਸਿੱਖ ਹੀ ਹੋਵੇ, ਦਾਜ ਦਹੇਜ ਦੀ ਕੋਈ ਮੰਗ ਨਹੀਂ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਦੀਪਕ ਕੁਮਾਰ, ਜਨਮ 29/12/1985, ਕੱਦ 5 ਫੁੱਟ 5 ਇੰਚ, ਪੜ੍ਹਾਈ BSc, ITI, diploma in arts and craft, caste SC, job editor। ਪਿਤਾ ਦਾ ਗੋਤ ਜਨਾਗਲ, ਮਾਤਾ ਦਾ ਗੋਤ ਮਾਨ। ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ। ਤਿੰਨ ਭੈਣਾਂ ਨੇ, ਇੱਕ ਭੈਣ ਮੈਰਿਡ ਹੈ, ਇੱਕ ਭੈਣ ਮੈਂਟਲੀ ਥੋੜਾ ਵੀਕ ਨੇ। ਪਤਾ ਹੁਸ਼ਿਆਰਪੁਰ। ਲੜਕਾ ਤੇ ਪਰਿਵਾਰ ਵੈਸ਼ਨੂ ਹੈ, ਬਿਆਸ ਤੋਂ ਨਾਮਦਾਨ ਮਿਲਿਆ ਹੋਇਆ ਹੈ। ਮੰਗ ਇਹਨਾਂ ਨੂੰ ਵੈਸ਼ਨੂ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਗਰੀਬ ਘਰ ਤੋਂ ਹੋਵੇ, ਕੋਈ ਮੰਗ ਨਹੀਂ। ਐਨਆਰਆਈ ਸੰਪਰਕ ਨਾ ਕਰਨ ਜੀ। ਲੜਕੀ ਨਵਾਂ ਸ਼ਹਿਰ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਚੰਡੀਗੜ੍ਹ ਤੋਂ ਹੋਵੇ। ਮਾਝਾ ਤੇ ਮਾਲਵਾ ਇਲਾਕੇ ਸੰਪਰਕ ਨਾ ਕਰਨ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਹਰਮਨਜੀਤ ਸਿੰਘ ਅਟਵਾਲ, ਜਨਮ 18/6/1993, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਅਟਵਾਲ, ਪੜ੍ਹਾਈ ਗ੍ਰੈਜੂਏਸ਼ਨ, ਪਿਤਾ ਐਕਸਪਾਇਰਡ ਨੇ, ਮਾਤਾ ਹਾਊਸਵਾਈਫ ਨੇ। ਇਹਨਾਂ ਦੀ ਇੱਕ ਭੈਣ ਹੈ, ਭੈਣ ਮੈਰਿਡ ਹੈ ਜੀ, ਭਰਾ ਕੋਈ ਨਹੀਂ। ਜ਼ਮੀਨ 3 ਕਿੱਲੇ, ਏਰੀਆ ਲੁਧਿਆਣਾ, ਕੰਮ ਪ੍ਰਾਈਵੇਟ ਜੌਬ, ਸੈਲਰੀ 35,000। ਮੰਗ ਇਹਨਾਂ ਨੂੰ ਜੱਟ ਸਿੱਖ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਸੋਹਣੀ ਸੁਨੱਖੀ 10 ਜਾਂ ਪਲੱਸ 2 ਪਾਸ ਘਰੇਲੂ ਲੜਕੀ ਚਾਹੀਦੀ ਹੈ। ਦਾਜ ਦਹੇਜ ਦੀ ਕੋਈ ਮੰਗ ਨਹੀਂ। ਇਹਨਾਂ ਨੂੰ ਲੁਧਿਆਣਾ ਏਰੀਆ ਦੇ ਨਾਲ ਲੱਗਦੇ ਇਲਾਕੇ ਵਾਲੇ ਹੀ ਸੰਪਰਕ ਕਰਨ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ 14/12/1999, ਕੱਦ 6 ਫੁੱਟ 1 ਇੰਚ, ਪੜ੍ਹਾਈ ਪਲੱਸ 2, ਕੰਪਿਊਟਰ ਡਿਪਲੋਮਾ 1 ਸਾਲ ਦਾ। Status on work permit Canada, Brampton। Brother unmarried, on study permit Brampton। Mother health worker ਨੇ, ਫਾਦਰ ਰਿਟਾਇਰਡ ਆਰਮੀ ਅਫਸਰ ਨੇ, ਗ੍ਰੈਂਡਫਾਦਰ ਆਰਮੀ ਅਫਸਰ ਨੇ। ਜ਼ਮੀਨ 13 ਏਕੜ, ਜ਼ਿਲ੍ਹਾ ਗੁਰਦਾਸਪੁਰ। ਮੰਗ ਲੜਕੀ ਕੈਨੇਡਾ ਪੀਆਰ ਹੋਵੇ, ਗੁਰਸਿੱਖ ਪਰਿਵਾਰ ਤੋਂ ਹੋਵੇ, ਲੜਕੀ ਦਾ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ, ਲੜਕੀ ਦੀ ਕਾਸਟ ਜੱਟ ਸਿੱਖ ਹੀ ਹੋਵੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨਾਮ ਸਿੰਘ, ਵੈਸ਼ਨੋ ਦਸਤਾਰਧਾਰੀ ਲੜਕਾ, ਜਨਮ 1997, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਬਰਾੜ, ਪੜ੍ਹਾਈ ਬੀ ਫਾਰਮੇਸੀ, ਪੰਜਾਬ ਫਾਰਮੇਸੀ ਅਸਿਸਟੈਂਟ। ਲੜਕੇ ਦਾ ਪਰਿਵਾਰ USA ਵਿੱਚ ਹੈ, ਇੰਡੀਆ ਦਾ ਪਤਾ ਫਰੀਦਕੋਟ। ਲੜਕੇ ਨੂੰ 10 ਕਿੱਲੇ ਜ਼ਮੀਨ ਆਉਂਦੀ ਹੈ। ਲੜਕੇ ਦੀਆਂ ਦੋ ਭੈਣਾਂ ਨੇ, ਭਰਾ ਕੋਈ ਨਹੀਂ ਹੈ। ਲੜਕਾ USA ਵਿੱਚ PR ਹੈ, ਵਧੀਆ ਜੌਬ ਹੈ। ਲੜਕਾ ਸੋਹਣਾ ਸੁਨੱਖਾ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ BSc nursing ਜਾਂ RN B pharmacy ਜਾਂ ਵਧੀਆ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ USA ਜਾਂ ਕੈਨੇਡਾ ਤੋਂ ਹੋਵੇ, ਭਾਵੇਂ PR ਜਾਂ ਵਰਕ ਪਰਮਿਟ ਤੇ ਹੋਵੇ ਜਾਂ ਲੜਕੀ ਕੋਲ USA ਦਾ ਵਿਜ਼ਟਰ ਵੀਜ਼ਾ ਹੋਵੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ 1991, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਕੱਦ 5 ਫੁੱਟ 9 ਇੰਚ, ਪੜ੍ਹਾਈ ਮੈਟ੍ਰਿਕ। ਪਰਿਵਾਰ ਵਿੱਚ ਮਾਤਾ ਪਿਤਾ ਹਨ। ਇਹਨਾਂ ਦੀ ਇੱਕ ਭੈਣ ਹੈ, ਭੈਣ ਮੈਰਿਡ ਹੈ ਜੀ, now in Canada, area Ludhiana. ਕੰਮ heavy bus driver, heavy machine operated in Dubai from last 14 year, salary 60,000, annual income 7.5 lakh, ਜ਼ਮੀਨ 5 ਏਕੜ। ਲੜਕਾ ਤਲਾਕਸ਼ੁਦਾ ਹੈ ਜੀ। ਲੜਕੇ ਦਾ 3 ਮਹੀਨੇ ਬਾਅਦ ਹੀ ਤਲਾਕ ਹੋ ਗਿਆ ਸੀ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਤਲਾਕਸ਼ੁਦਾ ਹੋਵੇ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ, ਪਰ ਲੜਕੀ ਬਿਨਾਂ ਬੱਚੇ ਤੋਂ ਹੋਵੇ, ਪਰ ਲੜਕੀ ਦੀ ਕਾਸਟ ਜੱਟ ਸਿੱਖ ਹੀ ਹੋਵੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ 4/10/1993, ਕੱਦ 5 ਫੁੱਟ 6 ਇੰਚ, ਜਨਮ ਸਮਾਂ 4:47 ਮਿੰਟ, ਜਨਮ ਸਥਾਨ ਖੰਨਾ, ਕਾਸਟ ਧੀਮਾਨ, ਗੋਤ ਗੂਨਦੇਵ, ਪੜ੍ਹਾਈ ਡਿਪਲੋਮਾ ਅਤੇ BTech electrical electronic plus MBA from UK ਤੋਂ। ਪਿਤਾ ਕਰਮ ਸਿੰਘ, ਆਪਣਾ ਬਿਜ਼ਨਸ ਹੈ, ਮਾਤਾ ਟੀਚਰ ਨੇ, ਇੱਕ ਭੈਣ ਮੈਰਿਡ ਹੈ। ਲੜਕਾ ਯੂਕੇ ਵਿੱਚ ਵਰਕ ਪਰਮਿਟ ਤੇ ਹੈ, ਹੁਣ ਇੰਡੀਆ ਆਇਆ ਹੋਇਆ ਹੈ, ਥੋੜੇ ਸਮੇਂ ਬਾਅਦ ਵਾਪਸ ਜਾਣਾ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਧੀਮਾਨ ਕਾਸਟ ਲੜਕੀ ਨੂੰ ਪਹਿਲ ਹੈ, ਬਾਕੀ ਉੱਚ ਕਾਸਟ ਦੀਆਂ ਲੜਕੀਆਂ ਵੀ ਸੰਪਰਕ ਕਰ ਸਕਦੀਆਂ ਨੇ। ਯੂਕੇ ਤੋਂ ਲੜਕੀ ਨੂੰ ਪਹਿਲ ਹੈ, ਭਾਵੇਂ PR ਜਾਂ ਵਰਕ ਪਰਮਿਟ ਤੇ ਹੋਵੇ। ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਪੜ੍ਹੀ ਲਿਖੀ ਹੋਵੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਰਾਜਵੀਰ ਸਿੰਘ, ਜਨਮ 1993, ਪੜ੍ਹਾਈ ਪਲੱਸ 2, ਕੱਦ 5 ਫੁੱਟ 10 ਇੰਚ, ਕੈਲੀਫੋਰਨੀਆ USA citizen ਨੇ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਪਤਾ ਤਰਨਤਾਰਨ ਸਾਹਿਬ, ਜ਼ਮੀਨ 5 ਏਕੜ, transport and USA, need NRI girl। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਕਾਸਟ ਜੱਟ ਸਿੱਖ, ਕੱਦ 5 ਫੁੱਟ 6 ਇੰਚ, ਜਨਮ 1994, ਪੜ੍ਹਾਈ ਪਲੱਸ 2 ਤੋਂ ਬਾਅਦ ਡਿਪਲੋਮਾ ਇਨ ਕੰਪਿਊਟਰ ਸਾਇੰਸ। ਪਿਤਾ ਸਰਪੰਚ ਨੇ, ਸਾਰਾ ਪਰਿਵਾਰ ਸ਼ੁੱਧ ਵੈਸ਼ਨੂ ਹੈ। ਲੜਕੇ ਨੂੰ 18 ਕਿੱਲੇ ਜ਼ਮੀਨ ਆਉਂਦੀ ਹੈ। ਇਕੱਲਾ ਲੜਕਾ ਹੈ, ਕੋਈ ਭੈਣ ਭਰਾ ਨਹੀਂ, ਕੰਮ ਖੇਤੀਬਾੜੀ। ਲੜਕੇ ਕੋਲ ਗੱਡੀ ਅਤੇ ਖੇਤੀਬਾੜੀ ਦੇ ਸਾਰੇ ਸੰਦ ਆਪਣੇ ਨੇ ਤੇ ਵਧੀਆ ਕੋਠੀ ਪਾਈ ਹੋਈ ਹੈ। ਪਤਾ ਹੁਸ਼ਿਆਰਪੁਰ। ਮੰਗ ਲੜਕੀ ਕੈਨੇਡਾ PR ਜਾਂ ਵਰਕ ਪਰਮਿਟ ਤੇ ਹੋਵੇ। ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਵਧੀਆ ਸੁਭਾਅ ਵਾਲੀ ਹੋਵੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ 22/4/1979, ਕੱਦ 5 ਫੁੱਟ 8 ਇੰਚ, ਗੋਤ ਖੱਟੜਾ, ਪੜ੍ਹਾਈ ਮੈਟ੍ਰਿਕ। ਲੜਕੇ ਦੀਆਂ ਦੋ ਭੈਣਾਂ ਤੇ ਇੱਕ ਭਰਾ ਹੈ ਤੇ ਸਾਰੇ ਮੈਰਿਡ ਨੇ। ਲੜਕਾ ਕੈਨੇਡਾ ਵਿੱਚ ਤਲਾਕਸ਼ੁਦਾ ਹੈ, ਦੋ ਬੱਚੇ ਨੇ, ਇੱਕ 14 ਸਾਲ ਦਾ, ਇੱਕ 7 ਸਾਲ ਦਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਤਲਾਕਸ਼ੁਦਾ ਹੋਵੇ, ਜਿਨ੍ਹਾਂ ਕੋਲ ਬੱਚਾ ਬੇਟੀ ਹੈ, ਉਹ ਵੀ ਸੰਪਰਕ ਕਰ ਸਕਦੇ ਨੇ। ਲੜਕੀ ਭਾਵੇਂ ਇੰਡੀਆ ਤੋਂ ਹੋਵੇ, ਭਾਵੇਂ ਕੈਨੇਡਾ ਤੋਂ, ਕੈਨੇਡਾ ਨੂੰ ਪਹਿਲ ਹੈ। ਜੇ ਲੜਕੀ ਇੰਡੀਆ ਤੋਂ ਹੋਵੇਗੀ ਤਾਂ ਵਿਆਹ ਕਰਵਾ ਕੇ ਲੜਕਾ ਲੜਕੀ ਤੇ ਬੱਚਿਆਂ ਨੂੰ ਕੈਨੇਡਾ ਨਾਲ ਲੈ ਕੇ ਜਾਵੇਗਾ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਦੱਤ, ਉਮਰ 15 ਅਕਤੂਬਰ 1988, ਕਾਸਟ ਪੰਡਤ, ਕੱਦ 5 ਫੁੱਟ 8 ਇੰਚ, ਪੜ੍ਹਾਈ ਬੀਟੈਕ ਇਲੈਕਟ੍ਰੋਨਿਕ, ਪਤਾ ਨਾਭਾ, ਜ਼ਮੀਨ 1 ਏਕੜ 600 ਗਜ਼ ਦਾ ਪਲਾਟ ਹੈ ਤੇ ਪਿੰਡ ਵਿੱਚ ਕੋਠੀ ਹੈ। ਲੜਕਾ ਕੈਨੇਡਾ ਵਿੱਚ ਪੀਆਰ ਹੈ, ਕੰਮ government job in Canada, citizen ਹੈ। ਇਹਨਾਂ ਦੀ ਇੱਕ ਭੈਣ ਤੇ ਭਰਾ ਹਨ, ਦੋਨੋਂ ਮੈਰਿਡ ਨੇ ਤੇ ਦੋਨੋਂ ਕੈਨੇਡਾ ਵਿੱਚ ਪੀਆਰ ਨੇ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਕੈਨੇਡਾ ਤੋਂ ਹੋਵੇ, ਭਾਵੇਂ ਇੰਡੀਆ ਤੋਂ, ਲੜਕੀ ਤਲਾਕਸ਼ੁਦਾ ਵੀ ਹੋਵੇ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ, ਪਰ ਲੜਕੀ ਬਿਨਾਂ ਬੱਚੇ ਤੋਂ ਹੋਵੇ। ਲੜਕੀ ਦੀ ਕਾਸਟ ਪੰਡਤ, ਖੱਤਰੀ, ਰਾਜਪੂਤ, ਜੱਟ ਆਦਿ ਦੀ ਹੋਵੇ, ਪਰ ਐਸਸੀ ਜਾਂ ਮਜ਼੍ਹਬੀ ਸਿੱਖਾਂ ਦੀ ਨਾ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਅਨੁਜ ਮਹਾਜਨ, ਜਨਮ 12/10/1992, ਕਾਸਟ ਮਹਾਜਨ, ਗੋਤ ਲੰਮੇ, ਪੜ੍ਹਾਈ 10 ਪਾਸ, ਡਿਪਲੋਮਾ ਕੰਪਿਊਟਰ 3 ਸਾਲ ਦਾ, ਕੰਮ ਇਮੀਗ੍ਰੇਸ਼ਨ ਦਾ, ਤਨਖਾਹ 22,000 ਮਹੀਨਾ। ਇਹਨਾਂ ਦਾ ਇੱਕ ਛੋਟਾ ਭਰਾ ਹੈ, ਮਕਾਨ 111 ਗਜ਼ ਦਾ ਆਪਣਾ, ਪਿਤਾ ਐਕਸਪਾਇਰਡ ਨੇ, ਮਾਤਾ ਹਾਊਸ ਵਾਈਫ ਨੇ। ਪਤਾ ਅੰਮ੍ਰਿਤਸਰ ਸਾਹਿਬ, ਲਕਸ਼ਮੀ ਵਿਹਾਰ, 88 ਫੁੱਟ ਰੋਡ, ਹਾਊਸ ਨੰਬਰ 105, ਅੰਮ੍ਰਿਤਸਰ ਸਾਹਿਬ। ਲੜਕਾ ਤਲਾਕਸ਼ੁਦਾ ਹੈ ਜੀ। ਲੜਕੇ ਦੀ ਖੱਬੀ ਬਾਂਹ ਕਮਜ਼ੋਰ ਹੈ, ਬਾਕੀ ਸਕੂਟਰ, ਗੱਡੀ ਸਭ ਚਲਾ ਲੈਂਦੇ ਨੇ। ਮੰਗ ਇਹਨਾਂ ਲੜਕੀ 10 ਪਾਸ ਜਾਂ ਪਲੱਸ 2 ਪਾਸ ਲੜਕੀ ਚਾਹੀਦੀ ਹੈ। ਵਿਆਹ ਸਿੰਪਲ ਕਰਨਾ ਹੈ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ 28/4/1999, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਤੂਰ, ਪੜ੍ਹਾਈ ਬੀਏ, ਜ਼ਿਲ੍ਹਾ ਮੋਗਾ। ਲੜਕਾ ਅਮਰੀਕਾ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਦੀ ਇੱਕ ਭੈਣ ਤੇ ਭਰਾ ਨੇ, ਕੈਨੇਡਾ ਵਿੱਚ ਪੀਆਰ ਨੇ। ਜ਼ਮੀਨ 16 ਕਿੱਲੇ, ਦੋਨਾਂ ਭਰਾਵਾਂ ਨੂੰ 8-8 ਕਿੱਲੇ ਆਉਂਦੀ ਹੈ। ਮੰਗ ਇਹਨਾਂ ਨੂੰ ਲੜਕੀ ਵਧੀਆ, ਸੋਹਣੀ ਸੁਨੱਖੀ, ਪੜ੍ਹੀ ਲਿਖੀ, ਕੈਨੇਡਾ ਅਮਰੀਕਾ ਵਿੱਚ ਪੀਆਰ ਚਾਹੀਦੀ ਹੈ। ਲੜਕੀ ਬਿਨਾਂ ਬੱਚੇ ਤੋਂ ਤਲਾਕਸ਼ੁਦਾ ਵੀ ਮਨਜ਼ੂਰ ਹੈ। ਲੜਕੀ ਦੀ ਕਾਸਟ ਜੱਟ ਸਿੱਖ ਹੀ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਗੋਤ ਸੰਧੂ, ਕਾਸਟ ਜੱਟ ਸਿੱਖ, ਜਨਮ 1/4/1997, ਕੱਦ 5 ਫੁੱਟ 8 ਇੰਚ, ਪੜ੍ਹਾਈ ਮਾਸਟਰ ਡਿਗਰੀ ਸਾਫਟਵੇਅਰ ਇੰਜੀਨੀਅਰਿੰਗ। ਪਰਿਵਾਰ ਵਿੱਚ ਲੜਕੇ ਦੇ ਮਾਤਾ ਪਿਤਾ ਤੇ ਇੱਕ ਛੋਟਾ ਭਰਾ ਹੈ। ਸਾਰਾ ਪਰਿਵਾਰ USA ਵਿੱਚ ਹੈ। ਲੜਕਾ USA ਵਿੱਚ ਸਿਟੀਜ਼ਨ ਹੈ। ਲੜਕੇ ਦਾ USA ਵਿੱਚ ਵਧੀਆ ਕਾਰੋਬਾਰ ਹੈ। ਲੜਕੇ ਦੇ USA ਵਿੱਚ ਕਈ ਘਰ ਨੇ, ਵਧੀਆ ਪ੍ਰਾਪਰਟੀ ਹੈ। ਲੜਕੇ ਦਾ ਇੰਡੀਆ ਦਾ ਪਤਾ ਜਲੰਧਰ ਹੈ। ਲੜਕਾ ਸੋਹਣਾ ਸੁਨੱਖਾ ਹੈ। ਮੰਗ ਇਹਨਾਂ ਨੂੰ ਸੋਹਣੀ ਸੁਨੱਖੀ ਲੜਕੀ ਕੈਨੇਡਾ USA ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਚਾਹੀਦੀ ਹੈ। ਇੰਡੀਆ ਵਾਲੇ ਸੰਪਰਕ ਨਾ ਕਰਨ ਜੀ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।